ਬੁੱਗੇ ਤੋਂ ਹੀ ਜ਼ਮੀਂਦਾਰ ਆਉਣਾ ਸੀ ਭਾਈ ਭਾਣ ਤੇ ਮੈਂ ਉਹਨਾਂ ਦਾ ਭਾਣ ਜੀ ਤੇ ਭਜਨ ਸਿੰਘ ਦਾ ਵੀ ਤੇ ਆਪਣੇ ਇਹਨਾਂ ਦੇ ਜਿਹੜੇ ਬ੍ਰਦਰ ਨੇ ਤੇ ਉੱਥੇ ਇਹਨਾਂ ਦਾ ਵਕਟ ਅੱਜ ਲੱਗੇ ਸੀ ਕਬਜ਼ਾ ਕਰਨੇ ਹੈ ਜ਼ਮੀਨ ਤੇ ਤੇ ਜਿਹੜੇ ਛੋਟੇ ਮਾਮਾ ਜੀ ਸੀਗੇ ਜਿਨ੍ਹਾਂ ਦੀ ਡੈਥ ਹੋਈ ਹੈ ਉਹ ਅਸੀਂ ਜਦੋਂ ਮੌਕੇ ਤੇ ਗਏ ਆ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਰਵਾਲਵਰ ਕੱਢ ਕੇ ਜਿਹੜਾ ਦੂਜਾ ਕਲੀਪ ਸਿੰਘ ਸੀਗਾ ਤੇ ਉਹਨਾਂ ਨੇ ਗੋਲੀਆਂ ਚੱਲਾਈਆਂ ਸਾਡੇ ਦੇ ਵੀ ਚਲਾਈਆਂ ਇਹਨਾਂ ਜਾਣੇ ਤੇ ਇਹ ਮਾਮਾ ਜੀ ਥੱਲੇ ਡੇਗੇ ਤੇ ਥੱਲੇ ਡੇਗੇ ਤੇ ਇਹਨਾਂ ਦੇ ਜੀ ਕੁਝੋਂ ਕੀ ਕਰ ਰਿਹਾ ਜਾਨੇ ਅਸੀਂ ਚਾਹੁੰਦੇ ਹਾਂ ਵੀ 7 ਤੋਂ 700 ਜਾਣਾ ਚਾਹੀਦਾ ਕੁਲਦੀਪ ਸਿੰਘ ਦਾ ਥੋੜਾ ਨੋਕੀਆ ਕਿਹੜਾ ਪਿੰਡ ਹੈ ਹਰਕੀਰਤ ਸਿੰਘ ਜੀ ਤੇ ਪਿੰਡ ਮੇਰਾ ਰਾਜ ਹੈ ਕੁਲਦੀਪ ਸਿੰਘ ਦਾ ਨਾਲ ਘਰ ਵਾਲਾ ਤੇ ਉਹਨਾਂ ਦੀ ਵਾਈਫ ਬਾਈਫ ਜਸਵੀਰ ਕੌਰ ਆਏ ਉਹਦੀ ਵਾਈਫ ਦਾ ਦੋਏ ਜਾਣੇ ਸੀਗੇ ਜੀ ਕੱਲ ਥਾਣਾ ਅਮਲੋ ਪਿੰਡ ਬੁੱਗਾ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀਗੀ ਇੱਕ ਕੁਲਦੀਪ ਸਿੰਘ ਨਾਮ ਦੇ ਵਿਅਕਤੀ ਨੂੰ ਉਸਦੇ ਸਗੇ ਪਰਾਜੇਸਤਾਨਾ ਮਹੱਤਾ ਜਨ ਸਿੰਘ ਸੀਗੇ ਜੋ ਜਿਹਦੀ ਉਮਰ तकरीबन 45 ਸਾਲ ਸੀਗੀ ਉਸ ਦਾ ਉਸ ਦੇ ਸਗੇ ਭਰਾ ਨੇ ਆਪਣੇ ਲੈਸੈਂਸੀ ਵੈਪਨ ਦੇ ਨਾਲ ਮਰਡਰ ਕਰ ਦਿੱਤਾ ਸੀਗਾ ਇਸ ਕੇਸ ਦੇ ਦਾ ਪਿਛੋਕੜ ਇਸ ਤਰੀਕੇ ਸੀਗਾ ਕਿ ਇਹ ਜਿਹੜੇ ਦੋ ਭਰਾ ਸੀਗੇ ਇਹਨਾਂ ਦਾ ਜ਼ਮੀਨ ਦਾ ਇੱਕ ਵਟ ਨੂੰ ਲੈ ਕੇ ਰੋਲਾ ਸੀਗਾ ਤੇ ਇਹਨਾਂ ਦਾ ਇਹ ਡਿਸਪਿਊਟ ਕਾਫੀ ਸਮੇਂ ਤੋਂ ਚੱਲ ਰਿਹਾ ਸੀਗਾ ਪਰ ਕੱਲ ਜਦੋਂ ਇਹ ਮੌਕੇ ਤੇ ਪਹੁੰਚੇ ਸੀਗੇ ਇਹ ਦੋਨੋਂ ਭਰਾ ਕੁਲਦੀਪ ਸਿੰਘ ਜੋ ਕਿ ਇਸ ਕੇਸ ਦੇ ਵਿੱਚ ਅਕਿਊਜ਼ਡ ਹੈਗਾ ਉਹ ਉੱਥੇ ਮੌਕੇ ਤੇ ਪਹੁੰਚਿਆ ਤੇ ਨਾਲ ਹੀ ਅਰਪਾ ਜਨ ਸਿੰਘ ਪਹੁੰਚਾ ਨਾਲ ਉਹਨਾਂ ਦੇ ਕੁਝ ਰਿਸ਼ਤੇਦਾਰ ਸੀਗੇ ਜਿਹੜੇ ਉਹ ਵੀ ਮੌਕੇ ਤੇ ਪਹੁੰਚੇ ਉਹਨਾਂ ਵੱਲੋਂ ਇਹਨਾਂ ਨਾਲ ਭਰਾਵਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਜਿਹੜੀ ਹੈ ਉੱਥੇ ਮੌਕੇ ਤੇ ਗੱਲਬਾਤ ਇਸ ਤਰੀਕੇ ਨਾਲ ਖਰਾਬ ਹੋਈ ਕਿ ਜਿਹੜਾ ਇਹਦੇ ਕੋਲ ਇਹਦੀ ਵਾਈਫ ਦੇ ਨਾਂ ਤੇ ਜਿਹੜਾ ਲਾਇਸੈਂਸੀ ਵੈਪਨ ਸੀਗਾ ਇਹ ਨਹੀਂ ਉਹ ਲਾਇਸੈਂਸੀ ਵੈਪਨ ਇਹਦੀ ਵਾਈਫ ਨੇ ਜਸਬੀਰ ਕੌਰ ਨੇ ਕੁਲਦੀਪ ਸਿੰਘ ਨੂੰ ਫੜਾਇਆ ਤੇ ਕੁਲਦੀਪ ਸਿੰਘ ਨੇ ਇੱਕ ਘਾਤਕ ਹਮਲਾ ਉਹਦੇ ਤੇ ਕੀਤਾ ਉਹਦੇ ਲੱਤ ਤੇ ਉਹਨੇ ਪਹਿਲਾਂ ਇੱਕ ਫਾਇਰ ਕੀਤਾ ਅਤੇ ਇਹ ਜਸਵੀਰ ਕੋਰ ਦੇ ਮੁਤਾਬਕ ਉਸਦੇ ਪ੍ਰਾਈਵੇਟ ਪਾਰਟ ਤੇ ਵੀ ਜਿਹੜਾ ਇੱਕ ਫਾਇਰ ਕੀਤਾ ਗਿਆ ਇਸ ਤੋਂ ਬਾਅਦ ਉਸ ਨੂੰ ਸਿਵਲ ਹਸਪੀਟਲ ਅਮਲੋ ਲੈ ਕੇ ਗਏ ਜਿੱਥੋਂ ਬਾਅਦ ਹੁਦੀ ਉਥੇ ਡੈਥ ਹੋ ਗਈ ਮੈਂ ਇਹਦੇ ਵਿੱਚ ਖਾਸ ਤੌਰ ਤੇ ਦੱਸਣਾ ਚਾਹੂੰਗੀ ਕਿ ਸਾਡੀ ਜਿਹੜੀ ਪੁਲਿਸ ਦੀ ਟੀਮ ਹੈਗੀ ਹੈ ਜਿਸ ਨੂੰ ਲੀਡ ਕਰ ਰਹੀ ਸੀ ਐਸਪੀ ਡੀ ਸਾਹਿਬ ਆਰ ਡੀਐਸਪੀ ਡੀ ਸਾਹਿਬ ਅਤੇ ਡੀਐਸਪੀ ਅਮਲੋ ਸਾਹਿਬ ਸਮੇਤ ਜਿਹੜੀ ਥਾਣਾ ਅਮਲੋਦੀ ਪੁਲਿਸ ਪਾਰਟੀ ਉਹਨਾਂ ਨੇ ਇਹਦੇ ਵਿੱਚ ਬਹੁਤ ਸੁਜੂਬੂਜ ਨਾਲ ਕੰਮ ਲਿੱਤਾ ਤੇ 4 ਘੰਟਿਆਂ ਦੇ ਵਿੱਚ ਜਿਹੜਾ ਇਸ ਕੇਸ ਦਾ ਪ੍ਰਾਈਮ ਅਕਿਊਸਟ ਸੀਗਾ ਉਹਨੂੰ ਅਰੈਸਟ ਕਰਕੇ ਉਹਨੂੰ ਕਸਟਡੀ ਚ ਲਿੱਤਾ ਕਸਟਡੀ ਚ ਲੈਣ ਤੋਂ ਬਾਅਦ ਜਿਹੜਾ ਕਿ ਵਾਰਦਾਤ ਦੇ ਵਿੱਚ ਵੈਪਨ ਯੂਜ਼ ਹੋਇਆ ਸੀਗਾ ਉਸ ਦੀ ਵੀ ਰਿਕਵਰੀ ਕੀਤੀ ਗਈ ਹੈ ਮੈਂ ਦੱਸਣਾ ਚਾਹੂੰਗੀ ਕਿ ਇਹ ਜਿਹੜੀ ਜਸਵੀਰ ਕੁਆਰਾ ਇਸ ਦੇ ਨਾਂ ਤੇ ਦੋ ਵੈਪਨ ਸੀਗੇ ਇਹ ਦੋਵੇਂ ਵੈਪਨਸ ਨੂੰ ਰਿਕਵਰ ਕੀਤਾ ਗਿਆ ਹੈ ਅਤੇ ਜਿਹੜੇ ਖਾਲੀ ਰਾਉਂਡ ਜਿਹੜੇ ਕੀ ਵਾਰਦਾਤ ਦੇ ਵਿੱਚ ਯੂਜ਼ ਕੀਤੇ ਗਏ ਸੀ 32 ਬੋਰ ਰਿਵੋਲਵਰ ਤੇ ਉਸ ਨੂੰ ਵੀ ਰਿਕਵਰ ਕੀਤਾ ਗਿਆ ਤੇ ਨਾਲ ਜਿਹੜਾ ਦੂਜਾ ਵੈਪਨ ਜਿਹੜੇ ਦੂਜੇ ਰਾਉਂਡ ਸੀਗੇ ਉਹਨੂੰ ਵੀ ਰਿਕਵਰ ਕੀਤਾ ਗਿਆ ਜਿਹੜੇ ਇਹ ਲਾਇਸੈਂਸੀ ਵੈਪਨ ਸੀਗੇ ਇਹ ਲਾਇਸੈਂਸਡ ਸੀਗੇ ਖੰਨੇ ਦੇ ਡਿਸਟ੍ਰਿਕਟ ਲੁਧਿਆਣਾ ਚ ਤੇ ਮਾਨਯੋਗ ਡੀਸਬ ਲੁਧਿਆਣਾ ਨੂੰ ਇਹਦੇ ਬਾਰੇ ਇਹਦੇ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ ਤੇ ਜਿਹੜਾ ਇਹਨਾਂ ਦਾ ਕੋਈ ਲਾਇਸੈਂਸ ਸੀਗਾ ਉਸ ਨੂੰ ਕੈਨਸਲ ਕਰਨ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਕੀਤੀ ਜਾ ਚੁੱਕੀ ਹੈ ਤੇ ਜਿਹੜੀ ਵਾਰਦਾਤ ਕਰਨ ਤੋਂ ਬਾਅਦ ਜਿਸ ਗੱਡੀ 'ਚ ਭੱਜੇ ਸੀਗੇ ਪੀਪੀ 10 ਨੰਬਰ ਦੀ ਵਰਨਾ ਗੱਡੀ ਉਸ ਨੂੰ ਵੀ ਰਿਕਵਰ ਕੀਤਾ ਗਿਆ ਜੀ ਇਸ ਜਦੋਂ ਇਹਨਾਂ ਨੇ ਗੋਲੀ ਚਲਾਈ ਉਸ ਤੋਂ ਬਾਅਦ ਇਹਨਾਂ ਨੇ ਮੌਕੇ ਤੋਂ ਇਹ ਫਰਾਰ ਹੋਏ ਤੇ ਜਿਹੜੀ ਗੱਡੀ 'ਚ ਇਹ ਫਰਾਰ ਹੋਏ ਜੀ ਉਸ ਨੂੰ ਵੀ ਪੁਲਿਸ ਨੇ ਰਿਕਵਰ ਕਰ ਲਿਆ ਤੇ ਦੇ ਵਿੱਚ ਵਾਈਪਰ ਜਿਹੜੇ ਅਸਲਾ ਵਗੈਰਾ ਜਮਾ ਨਹੀਂ ਕਰਵਾਇਆ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਰਜਿਸਟਰਡ ਸੀਗਾ ਨਾ ਦਸਲਾ ਤੇ ਸਾਡੇ ਵੱਲੋਂ ਉਹਨਾਂ ਨੂੰ ਇਨਫੋਰਮੇਸ਼ਨ ਵੀ ਦਿੱਤੀ ਜਾ ਰਹੀ ਹੈ ਇਸ ਤਰੀਕੇ ਨਾਲ ਸੀਗਾ ਤੇ ਜਿਹੜਾ ਇਹਦਾ ਅਸਲਾ ਕੈਨਸਲ ਕਰਨ ਬਾਰੇ ਵੀ ਸਾਡੇ ਪਰੋਂ ਰეკਮੈਂਡੇਸ਼ਨ ਹੈ ਜਿਹੜੀ ਡੀਸੀ ਸਾਹਿਬ ਨੂੰ ਮਾਨਯੋਗ ਡੀਸੀ ਸਾਹਿਬ ਨੂੰ ਜਾਨਾ ਲਿਖੀ ਜਾਂਦੀ ਇੱਕ ਉਹਨਾਂ ਨੇ ਸ਼ਿਕਾਇਤ ਕੀਤੀ ਸੀ ਜੀ ਵੀ ਅਸੀਂ ਜਾ ਕੇ ਇੱਕ ਚੌਂਕੀ ਦੇ ਵਿੱਚ ਸ਼ਿਕਾਇਤ ਕੀਤੀ ਆ ਪਹਿਲਾਂ ਵੀ ਇਹ ਬੰਦੇ ਤੁਹਾਨੂੰ ਕੋਈ ਮਰਦੀ ਧਮਕੀ ਦੇ ਰਹੇ ਨੇ ਵੀ ਕਾਰਵਾਈ ਨਹੀਂ ਹੋਈ ਉਹਦੇ ਤੇ ਨਹੀਂ ਦੇਖੋ ਜੀ ਜਿਹੜੀ ਧਮਕੀ ਦੀ ਕਾਰਵਾਈ ਸੀਗੀ ਉਹਦੇ ਬਾਰੇ ਪੁਲਿਸ ਨੂੰ ਇਸ ਤਰੀਕੇ ਦੀ ਜਾਣਕਾਰੀ ਸੀਗੀ ਕਿ ਪੁੱtheta ਪੁਲਿਸ ਮੌਕੇ ਤੇ ਪਹੁੰਚੀ ਸੀਗੀ ਪਰ ਕਿਉਂਕਿ ਜਿਹੜਾ ਵੈਪਨ ਰਜਿਸਟਰਡ ਸੀਗਾ ਉਹ ਇਹਦੀ ਵਾਈਫ ਦੇ ਨਾਂ ਤੇ ਰਜਿਸਟਰਡ ਸੀਗਾ ਤੇ ਇਸ ਕਰਕੇ ਜਿਹੜੀ ਵੈਪਨ ਦੀ ਡੈਪੋਜ਼ੀਸ਼ਨ ਦੀ ਕਾਰਵਾਈ ਸੀਗੀ ਉਹ ਸਾਡੇ ਜ਼ਿਲ੍ਹੇ ਦੀ ਨਹੀਂ ਸੀਗੀ ਮੈਂ ਮੈਂ ਤੋਂਤਲ ਲਾ ਦੇ ਕਿੰਨੇ ਇਹਨਾਂ ਤੋਂ ਕੀ ਕੀ ਬਰਾਮਦ ਹੋਇਆ ਜੀ ਇਹਨਾਂ ਕੋਲੋਂ ਦੋ ਵੈਪਨ ਨੇ ਜੀ ਵੈਪਨ ਇੱਕ 32 ਬੋਰ ਦਾ ਤੇ ਇੱਕ 12 ਬੋਰ ਦੀ ਜਿਹੜੀ ਡਬਲ ਬੈਰਲ ਗਨ ਹੁੰਦੀ ਹੈ ਦੋਨੋਂ ਲਾਇਸੈਂਸੀ ਸੀਗੇ ਤੇ ਨਾਲ ਜਿਹੜੇ ਖਾਲੀ ਖੋਲ ਚਾਰ ਅਤੇ ਜਿਹੜੇ ਦੂਜੇ ਰਾਉਂਡ ਨੇ 6 ਜਿਹੜੀ ਡਬਲ ਵਾਇਰਲ ਗਨ ਉਹ ਦੋਨੋਂ ਰਿਕਵਰ ਕੀਤੇ ਨੇ ਤੇ ਨਾਲ ਹੀ ਜਿਹੜੀ ਜਿਹੜਾ ਜਿਸ ਜਿਸ ਗੱਡੀ ਤੇ ਫਰਾਰ ਹੋਈ ਸੀਗੇ ਤੇ ਜਿਸ ਗੱਡੀ ਦੇ ਵਿੱਚ ਇਹਨਾਂ ਦੇ ਵੈਪਨ ਸੀਗੇ ਮੌਕੇ ਦੇ ਦੌਰਾਨ ਉਹਨੂੰ ਵੀ ਰਿਕਵਰ ਕੀਤਾ ਗਿਆ